ਲਓ ਵੀ ਬਾਈ ਮੁਕਤਸਰੋਂ ਲੈ ਕੇ ਆਇਆ ਪੱਠ, ਇੱਥੋਂ ਹੀ ਲਈ ਆ ਬਾਈ, ਮੰਡੀਆਂ ਤੋਂ ਹੀ ਲਈ ਆ।
ਇੱਥੋਂ ਹੀ ਲਈ ਆ ਮੰਡੀ ਚੋਂ। ਇਹ ਪਾਲ ਵਾਲੀ, ਇਹ ਪਾਲ ਵਾਲੀ ਐ।
ਬਾਈ ਕੀ ਮੰਗਦਾ ਯਾਰ?
ਦਸ ਮੰਗਿਆ ਨੇ ਯਾਰ।
ਮੈਂ ਦਸ ਹਜ਼ਾਰ ਰੁਪਏ
ਦਸ ਤੇਰਾ ਜ਼ਿਆਦੇ ਆ।
ਹਾਂ,
ਨਹੀਂ, ਮੈਂ ਨਹੀਂ ਤੂੰ ਕਿਹੜੇ ਦੇ ਲੈ ਮੰਗਣਾ।
ਹਾਂ ਤੂੰ ਲਾ ਕੀ ਲਾਉਣਾ ਬਾਈ?
ਪੰਜ ਹਜ਼ਾਰ ਦੀ ਦੇ ਮੈਂ ਕਹਿੰਦਾ ਯਾਰ।
ਕਿੰਨੇ ਦੀ ਕਹਿਣਾ ਫਿਰ?
ਹਾਂ ਹੁਣ ਪਾਓ ਰਾਹ ਗੱਲ,
ਹਾਂ ਨਾ ਤੋੜ ਤੜਾਕੇ ਦੱਸ।
ਸਹੀ ਪੈਸੇ ਹੁੰਦੇ
ਉਹ ਤੂੰ ਤੋੜ ਤੜਾਕੇ ਦਸ ਹਜ਼ਾਰ ਲਿਆ।
ਸਾਈ ਕੱਢ।
ਨੌ ਹਜ਼ਾਰ
ਹਾਂ ਨਾ ਲੈ ਕਰ ਹੱਥ।
ਹਾਂ ਬਾਈ ਹੋ ਗਿਆ।
ਕੀ ਕਹਿਣਾ ਹੈ? ਹਾਂ ਨਾ, ਹਾਂ ਨਾ, ਉਹ ਹਾਂ ਨਾ,
ਕੀ ਕਹਤਾ ਗਿਆਨੀ?
ਨਾ ਠੀਕ ਹੈ, ਆਪਾਂ
ਨਹੀਂ ਨਹੀਂ ਗਿਆਨੀ
ਤੂੰ ਹਾਂ ਨਾ ਦੱਸ।
ਇੱਥੇ ਤੇਰੇ ਕੋਲੇ ਛੱਡ ਜਾਣੀ
ਕੀ ਕਹਤਾ ਬਾਈ?
ਸਾਢੇ ਪੰਜ ਕਹਿਤਾ।
ਆਪਾਂ ਕਿਹੜਾ ਜਵਾਬ
ਕੀ ਕਹਿਣਾ ਹੈ?
ਜੈ ਜਾ ਯਾਰ ਬਾਈ,
ਮੈਂ ਹੁਣ ਕੀ ਬਾਈ ਕੀ ਕਰਾ ਦਈਏ ਫਿਰ, ਦਿੰਦੇ ਨਹੀਂ ਕੋਈ ਕਿ ਨਹੀਂ।
ਆਪਾਂ ਨੂੰ ਆਪਾਂ ਨੂੰ ਤਾਂ
ਕੀ ਕਹਿਣਾ? ਹਾਂ ਨਾ
ਰਿਖੀ ਤੋਂ ਘੱਟ ਆਸੇ ਪਾਸੇ ਰਿਖੀ ਦੇ।
ਸਾਢੇ ਅੱਠ ਹਜ਼ਾਰ ਦੀ ਜਾ ਯਾਰ ਤੂੰ ਵੀ
ਲੈ ਕਰ ਹੱਥ।
ਹੋ ਗਿਆ ਸੌਦਾ, ਗਿਣ ਪੈਸੇ।
ਪੂਰੇ ਛੇ ਦੀ, ਪੂਰੇ ਛੇ ਦੀ।
ਉਹ ਦੇ ਬਾਈ ਯਾਰ, ਦੇ ਪੈਸੇ ਗਿਣ,
ਫਿਰ ਹੁਣ ਤਾਂ ਕੋਈ ਕਸਰ ਨਹੀਂ
ਬੋਲਦਾ ਹੀ ਨਹੀਂ।
ਗਿਣਦੇ ਗਿਣਦੇ ਪੈਸੇ ਬਾਈ ਯਾਰ।
ਲੈ
ਲਿਆਜੀ ਬੰਦਾ ਐ ਥੋੜੀ ਆ ਵੀ ਕੋਈ।
ਲਿਆ ਇਹਨੂੰ ਉਹ ਲਿਖਾਈ
ਲਿਖਾਈ ਨਹੀਂ ਬਾਈ ਤੂੰ ਕਰਾ ਦਿਆਂਗੇ। ਲੈ
ਬਸ
ਉਹ ਬਾਕੀ ਯਾਰ ਪੈਸੇ ਦੀ
ਖੇਡ ਦੇ ਖੁੱਲ ਕੇ।
ਗਿਣ ਦੇ
ਉਹ ਖੜ ਜਾ ਦੋ ਮਿੰਟ ਤਾਂ।
ਲੈ।
ਜਾਣੀ ਹੈ
ਹਾਂ ਹਾਂ ਨਾ, ਉਹਨਾਂ ਬਾਈ ਦਾ ਲੈਣੀ ਹੈ, ਮੈਂ ਤਾਂ ਸੌਦਾ ਕਰਾ ਦਿੰਦਾ ਤੇਰਾ।
ਬਾਈ, ਭਰਾ ਤੇਰਾ ਇਹ ਠੀਕ।
ਵੀਡੀਓ ਫਿਰ ਮੈਂ
ਲਓ ਵੀ ਬਾਈ ਵੀ ਆਂਦਾ ਸੀਗਾ, ਆਂਦਾ ਕਿ ਮੇਰਾ ਭਰਾ ਆਂਦਾ ਮੇਰੇ ਨਾਲ ਆ ਕੇ, ਅੱਗੇ ਬੱਕਰੀ ਮੈਂ ਵੇਚੀ ਸੀ ਇਹਦੀ।
ਲੈ ਕਰ ਹੱਥ ਬਾਈ ਦੀ ਬੱਕਰੀ ਲੈ ਸਾਢੇ ਛੇ ਦੀ ਹੋ ਗਈ।
ਚੱਲ ਚੱਲ, ਬਹੁਤ ਠੀਕ ਹੈ,
ਕਿਉਂ ਬਾਈ ਆ ਟੇਕਾ।
ਉਹ ਨਹੀਂ ਯਾਰ, ਸਾਡੇ ਛੇ
ਠੀਕ ਹੈ ਯਾਰ, ਕੋਈ ਨਹੀਂ ਹੁੰਦਾ।
ਬਸ ਠੀਕ
ਚੱਲ
ਕਿੰਨੇ ਚ ਕਰਤਾ?
ਸਾਢੇ ਛੇ ਕਹਿਤਾ। ਲੈ
ਸਾਢੇ ਛੇ ਆਖਤਾ ਯਾਰ, ਨਹੀਂ ਮੰਨਦਾ ਮੈਂ।
ਬਾ ਠੀਕ ਆ ਬਾਈ ਯਾਰ, ਦੇ ਯਾਰ ਹੁਣ ਤਾਂ
ਨਹੀਂ ਮੈਂ ਦੇ ਦਿੰਦਾ ਸਾਢੇ ਛੇ ਦੀ,
ਲੈ ਯਾਰ ਬਾਈ
ਉਹਨੇ ਵੀ ਵੇਚਣੀ ਯਾਰ, ਉਹਨੇ ਵੀ ਲੈ ਕੇ ਵੇਚਣੀ,
ਆਪਾਂ ਇੱਥੋਂ ਲਈਏ ਭੋਗੂ।
ਦੇ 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 ਦੇ।
ਉਹਨੇ ਵੀ ਲੈ ਕੇ ਵੇਚਣੀ ਆ।
ਉਹ ਦੇ ਦੇ, ਕਰਮਾ ਸੇਤੀ ਆ ਗਾਂ ਉੱਤੋਂ ਪਤਾ ਨਹੀਂ ਮੌਸਮ ਦਾ ਕੀ ਹੋ ਜਾਣਾ।
ਦੇ ਪਏ ਬੜ ਕੀ
ਖੜਤਾ ਜਾ ਤਾਂ ਸਾਈ ਲੱਗੀ।
ਓ ਯਾਰ ਲੈ।
ਉਹ ਬਾਈ ਥੋੜਾ ਤਾਂ ਰੱਬ ਦਾ ਨਾਂ ਹੀ ਆ ਜਿਹੜਾ ਲਿਆ ਨਹੀਂ ਜਾਂਦਾ।
ਕਹਿਣ ਲਾੜ ਕਰੀਏ
ਨਹੀਂ ਆਉਣ ਸਾਰ ਤੇਰਾ ਪਸ਼ੂ ਵੇਚਦਾ ਬੰਦਾ, ਸਾਨੂੰ ਪੁੱਛਿਆ ਨਹੀਂ ਕਿਸੇ ਨੇ।
ਮੇਰੇ ਕੋਲੇ ਵੀ ਸੀ ਅੰਮ੍ਰਿਤਸਰ ਮੈਂ ਲਿਆਉਣੀ, ਮੈਂ ਪਤਾ ਨਹੀਂ ਅੱਜ ਸੀਜ਼ਨ ਕਰਕੇ ਮੰਡੀ ਲੱਗੀ ਹੋਣੀ ਕਿ ਨਹੀਂ।
ਨਹੀਂ ਨਹੀਂ ਲੱਗਦੀ ਆ ਬਾਈ। ਕਿਹੜਾ ਪਿੰਡ?
ਫਰੀਦਕੋਟ ਬਾਈ।
ਠੀਕ ਆ, ਲਿਆਉਣੀ ਸੀ ਯਾਰ ਬਾਈ ਤੂੰ। ਬਾਈ ਫਰੀਦਕੋਟੋਂ ਆਏ ਆ।
ਅਗਲੇ ਹਫਤੇ ਲਿਆਵਾਂਗੇ ਭਾਈ ਯਾਰ।
ਤੇ ਪੈਸੇ ਗੜਾਓ ਪੈਸੇ।
ਬਹੁਤ ਉਧਰ ਫੜਾ ਦੇ।
ਪੈਸੇ ਗਿਣ ਲਾ ਤੂੰ, ਇਹਨੂੰ ਫੜਾ ਦੇ, ਬਾਬੇ ਨੂੰ ਫੜਾ ਦੇ।
ਗਿਆਨੀ ਮੂੰਹ ਐ ਨੂੰ ਕਰ ਬਾਈ।
ਤਿੰਨ ਹੋ ਗਿਆ, ਤਿੰਨ ਦੇ ਕਿਰਾ।
ਆਏ ਨੂੰ ਹੋ ਗਿਆ ਨਹੀਂ
ਗਿਆਨੀ ਯਾਰ ਤੂੰ ਐਂ ਤਾਂ ਵੇਖ ਲਿਆ ਕਰ ਵੀ ਵੀਡੀਓ।
ਤਿੰਨ ਹਜ਼ਾਰ ਗਿਣ ਲਓ ਫਿਰ।
ਤਿੰਨ ਹਜ਼ਾਰ ਜਾਣਾ
ਕੋਈ ਨਹੀਂ ਪੈਸੇ ਤਾਂ ਗਿਣੂ ਕਰ।
ਨਹੀਂ ਕੋਈ ਨੀ।
ਇਹ ਤਾਂ ਵੇਖ
ਕਿੰਨੇ ਰਹਿ ਗਏ?
ਤਿੰਨ ਪੈਂਤੀ ਸੌ ਰਹਿ ਗਿਆ।
ਪੈਂਤੀ ਸੌ ਲੱਗੇ ਉਹਦਾ।
ਠੀਕ ਆ
ਚਲੋ
ਬਾਈ। ਆਹ ਬੱਕਰੀ ਆ ਪੱਠ, ਤੇ ਇਹ ਬਾਈ ਨੇ ਲੈ ਲਈ ਮਲਕੀਤ ਨੇ, ਸਾਢੇ ਛੇ ਹਜ਼ਾਰ ਦਾ ਸੌਦਾ ਹੈ। ਲਿਖਾਈ ਕਿਵੇਂ ਕੀਤੀ ਗਿਆਨੀ?
ਲਿਖਾਈ ਤਾਂ ਆਪੋ ਆਪਣੀ
ਲਗਾਈ ਦਾ ਆਪੋ
ਆਪੋ ਆਪਣੀ ਲਿਖਾਈ ਆ। ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਤੇ ਬਾਈ ਵਿਚਾਰਾ ਅੱਜ ਹੀ ਆਇਆ ਸੀ ਮੰਡੀ ਤੇ,
ਕੀ ਕਰਾਂਗੇ ਬਾਈ
ਇੱਧਰ ਆ ਮੇਰੇ ਵੱਲ
ਤੇ ਇਹ ਆਂਦਾ ਕਿ ਵੀ ਬਾਈ ਤੋਂ ਪੁੱਛ ਕੇ ਸੌਦਾ ਕਰਦਾ, ਰਲ ਮਿਲ ਕੇ ਦੋਵਾਂ ਦੀ ਰਾਇ ਰਲ ਗਈ ਤੇ ਸੌਦਾ ਹੋ
ਲਿਆ ਦੇ ਨਹੀਂ
ਯਾਰ ਨਹੀਂ ਲੈਣੀ ਉਦਾਂ।
ਗਿਆ। ਲਓ ਵੀ ਬੱਕਰੇ ਦਾ ਸੌਦਾ ਚੱਲੀ ਜਾਂਦਾ, ਮੋਟੂ ਲੈਂਦਾ ਗੱਡੀਆਂ ਵਾਲਾ।
ਵੇਚਣਾ ਕਿੰਨੇ ਦਾ? ਕੋਲ ਜੇ ਬੱਕਰੇ ਲਿਆ ਚਾਰ ਚਾਰ ਹਜ਼ਾਰ ਨੂੰ ਹੈ। ਹੱਥ ਮਾਰ ਕੇ ਤਾਂ ਵੇਖ, ਕਿਉਂ ਨਾ ਕਾਲੇ
ਤੂੰ ਲੈ ਲੈ ਪੰਤਾਲੀ ਸੌ ਇੱਕ ਦਾ ਫੜਾ ਪਰ ਲੈ। ਹਾਂ ਵੱਡੀ ਹੈ।
ਦੋਨੇ ਫ੍ਰੀ ਦੇ ਦੂੰਗਾ, ਤੋਲ ਲੈ ਤੋਲਾ ਦੋਨੇ ਫ੍ਰੀ ਦੇ
ਚੱਲ ਤੂੰ
ਦੁੱਧ
ਦੂੰਗਾ।
ਪੰਤਾਲੀ ਸੌ ਲੈ ਲੈ।
ਦੇ ਦੁੱਧ ਦੇ ਪਲੇ ਆ,
ਵੀਡੀਓ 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 ਬਣੀ ਜਾਂਦੀ ਹੈਗੀ,
ਖੜ ਜਾ, ਨਹੀਂ ਖੜ ਜਾ।
ਦੁੱਧ ਦੇ ਪਲੇ ਆ, ਸ਼ਰਤ ਨਾ ਲਾ ਲਈ।
ਵੀਡੀਓ ਬਣੀ ਜਾਂਦੀ ਹੈਗੀ।
ਤੂੰ ਪੰਤਾਲੀ ਸੌ ਲੈ ਪਰਲੇ ਦਾ ਬੋਲ ਹੁਣੇ ਕੱਢ ਥਾਈ।
ਮੈਂ ਤਾਂ ਲੈਣੇ ਨਹੀਂ, ਮੇਰੇ ਕੋਲ ਗੱਲ ਹੈ ਇਹ ਗਿਆਨੀ ਤੇ ਤੂੰ ਮੈਂ ਤੂੰ ਕਰਾ ਦੇ ਸਹੀ ਸਹੀ ਦੱਸ ਜਾ।
ਕੀ ਮੰਗਿਆ ਕੀ ਉਹਦਾ ਜਾਇਜ਼?
ਮੈਂ ਛੇ ਮੰਗੀ ਆ ਦੋ ਹਜ਼ਾਰ ਲਾ
ਪੰਦਰਾਂ ਸੌ ਦਾ
ਨਹੀਂ ਯਾਰ ਦੋ ਤੇਰਾ ਘੱਟ ਆ ਯਾਰ, ਜਾਇਜ਼ ਰੁਪਈਏ ਲਾ।
ਲੈ ਫੜ ਫਿਰ ਲੈ।
ਮੈਂ ਤੈਨੂੰ ਦੱਸਾਂ, ਆਪਾਂ ਮੱਥਾ ਮਾਰਨ ਦੀ ਲੋੜ ਨਹੀਂ, ਚਾਰ ਦਾ ਵੀ ਨਹੀਂ ਹੋਣਾ ਇਹ।
ਹਾਂ ਨਹੀਂ ਚਾਰ ਤਾਂ ਤੇਰਾ ਜ਼ਿਆਦੇ ਆ। ਹਟ ਜਾ ਕਰਤਾ ਸਹੀ ਕੁਛ।
ਉਹ ਨਹੀਂ ਆਂਦਾ ਇਹਨਾਂ ਸੌਦਾ।
ਕਰੋ ਯਾਰ ਸੌਦਾ ਕਰਾਓ।
ਉਹ ਕੁਛ ਕਰੇਗਾ ਵੀ?
ਭੇਡਾਂ ਕਰਦੇ ਆ ਬਾਈ ਤੇਰੇ ਵੀ
ਕੀ ਆਖਿਆ ਬੋਲ ਉਹਨੂੰ।
ਉਹ ਨਹੀਂ ਹੋਣਾ ਭਰਾਵਾ, ਇਹਨਾਂ ਨਾਲ ਅਸੀਂ ਨਹੀਂ ਮੱਥਾ ਮਾਰ ਦੇ ਦੇ ਮਤਲਬ।
ਭੇਡਾਂ ਕਰਦੇ ਆ ਇਹ।
ਓਏ
ਯਾਰ ਮੈਂ ਮੱਥਾ
ਭੇਡਾਂ
ਉਹਨੂੰ ਪੁੱਛਦਾ ਲੈ।
ਮਾਰਾਂ, ਮੈਂ ਮੱਥਾ ਮਾਰਾਂ।
ਹਾਂ ਲੈ, ਉਹ ਭੱਜ ਗਿਆ।
ਲੈ ਮੈਂ ਮੈਂ ਮੱਥਾ ਮਾਰਾਂ ਭਾਵੇਂ।
ਭੇਡਾਂ ਕਰਦੇ ਆ ਬਾਈ ਇਹ।
ਲੈ
ਕੋਈ ਰਿਸ਼ਤੇਦਾਰ
ਯਾਰ ਸੌਦਾ ਹੋ ਗਿਆ ਸਾਢੇ ਸੱਤ ਦਾ,
ਦੱਸ ਦੇ।
ਠੋਲੂ ਮਾਰਨ ਮੱਥਾ ਓਏ।
ਪੈਸੇ ਦੇ ਦਿੱਤੇ।
ਆਪੋ ਆਪ ਦੀ ਲਿਖਾਈ ਹੋ ਜਾਂਦੀ,
ਦੇ ਦੂੰਗਾ ਫਿਰ, ਆਹੋ ਕੋਈ ਨਹੀਂ, ਮੈਂ ਦੇ ਦੂੰਗਾ।
ਠੀਕ ਆ।
ਆਪੋ ਆਪੋ ਆਪ ਦੀ
ਆਹ ਬੱਕਰੀ ਨਹੀਂ ਤੇ ਆਹ ਬੱਕਰੀ ਹੈ।
ਨਹੀਂ ਨਹੀਂ, ਦੇ ਦੂੰ,
ਹੈ।
ਦੇ ਦੂੰਗਾ ਪੰਤਾਲੀ ਸੌ ਦਾ।
ਉਹਨਾਂ ਲਿਖਾਈ ਯਾਰ ਆਪੋ ਆਪ ਦੀ।
ਲਓ ਵੀ ਆਹ ਚਿੱਟੀ ਬੱਕਰੀ ਦਾ ਸੌਦਾ ਚੱਲੀ ਜਾਂਦਾ।
ਆ ਦੋਨੇ ਦੇ ਦੇ, ਛੋਟੀਆਂ ਦੇ ਦੇ, ਆ ਦੋਨੇ ਦੇ ਦੇ।
ਲੈ ਲੈ ਦੋਵੇਂ ਲੈ ਲੈ।
ਬੋਲ ਕਿੰਨੇ ਦੀਆਂ?
ਦਸ ਹਜ਼ਾਰ ਦਾ ਵਾਲਾ ਤਾਂ ਆ ਗੱਬਣ ਚੇਪਾ ਕੱਢ ਕੇ ਅਗਲਾ।
ਉਹ ਕਿੰਨੇ ਦੇਂਗੇ? ਮੈਂ ਤਾਂ ਫੰਡਰ ਲੈਣੀ ਹੈ, ਗੱਬਣ ਰੱਖ ਲੈ, ਬੱਚੇ ਰੱਖ ਲੈ, ਤੂੰ ਕੱਲੀ ਦੇ ਦੇ ਮੈਨੂੰ ਤਾਂ।
ਬੱਚੇ ਨਾਲ
ਸਹੀ ਆ। ਨਵੇੜੋ ਯਾਰ ਕੰਮ ਮੋਟੂ ਯਾਰ, ਪੰਜ ਦਸ ਤਾਂ।
ਯਾ ਕਰੋ ਮੋਟੂ।
ਯਾਰ ਦੋ ਤਿੰਨ ਪੱਚੀ ਆਖਦੇ, ਪੱਚੀ ਬਈ ਯਾਰ ਪੰਤਾਲੀ ਸੌ ਦੀ ਇੰਨੇ ਬੰਦੇ ਖੜਾ, ਪੰਤਾਲੀ ਸੌ ਤੋਂ ਮੈਨੂੰ ਲਿਆ ਦਿਓ ਨਾਲ ਦਾ ਦੋਵੇਂ ਬੱਕਰੀ ਆਓ
ਉਹ ਚੋਣ ਮਾਰੀ ਆਈ। ਲਾ ਲਾ
ਉਹ ਕਰ ਧਿਆਨ ਇੱਧਰ ਯਾਰ।
ਦੱਸ ਦੇ।
ਸਾਢੇ ਪੰਜ ਦਾ ਪੰਜ ਕਹੀ ਜਾਂਦਾ ਉਹ ਮੋਟੂ ਇੰਨਾ ਦਾ ਨਿੱਕੀਆਂ
ਕਿਹੜਾ ਕਾਹਦਾ ਦੇ ਦੂੰਗਾ। ਤੂੰ ਸਿਆਣਾ ਬਾਹਲਾ ਨਾ, ਗੱਬਣ ਹੈ ਹੁੰਦਾ ਫਿਰ ਆਖੇਂਗਾ ਲੈ
ਦਾ ਬੱਚੇ ਲਾ ਲਈ ਫਿਰ ਗੱਬਣਾ ਅਸੀਂ ਕਿਹੜਾ ਘਰੇ ਸਵਾਉਣੀ ਹੈ?
ਗੱਬਣ ਹੈ।
ਦੇਖੋ ਖੁੰਡੇ ਖਿੱਚਣੇ
ਨਹੀਂ ਸਾਢੇ ਪੰਜ ਤੇ ਮੈਨੂੰ ਦਵਾ ਦੇ ਦੋ ਹੈਗਾ ਤੂੰ ਲਿਆ।
ਨਾ ਤਾਂ ਅਸੀਂ ਗੱਬਣ ਲੈਣੀ ਹੈ, ਅਸੀਂ ਤਾਂ ਲੈਣੀ ਫੰਡਰ।
ਇਹ ਫੰਡਰ ਰੱਖੇ ਲੈ ਲੈ ਜਾ, ਇਹ ਫੰਡਰ ਹੀ ਸਹੀ ਜਾਣਾ ਚੇਪਾ ਕੱਢ ਕੇ ਵੇਖ ਲਓ ਗੱਬਣ ਚੇਪਾ ਆਈ ਜਾਂਦਾ ਬਾਈ ਯਾਰ, ਤੇ ਚੇਪਾ ਆਈ ਜਾਂਦਾ ਨਾ ਚੇਪਾ ਫਿਰ ਤਾਂ ਹੋਈ।
ਚੰਗੀ ਲੱਗਦੀ ਹੈ, ਠੀਕ ਲੈ ਲੈ।
ਉਹ ਗੁਰੂਆ ਤੂੰ ਰੱਖ ਨਹੀਂ ਗੱਬਣ ਅੱਜ
ਹੁਣ ਉਹ ਚਿੱਟੀ ਦਾ ਚੱਲਦਾ,
ਦੋਨਾਂ ਦਾ ਇਹਨਾਂ ਦਾ
ਦੋਵਾਂ ਦਾ
ਹੁਣ ਦੋਵਾਂ ਦਾ ਚੱਲ ਪਿਆ। ਲੈ ਦੋਵਾਂ ਦਾ ਸੌਦਾ ਚੱਲ ਪਿਆ ਵੀ ਹੁਣ। ਇੱਕ ਤਾਂ ਆਹ ਬਾਈਆਂ ਦਾ ਗੱਭਣ,
ਗਿਣ ਲੈ ਲੈ।
ਭੇਡਾਂ ਕਰਦੇ ਭਰਾਵਾ, ਨਹੀਂ ਲੈ ਸਕਦੇ।
ਕਿਹੜਾ ਕਰਦੇ ਆ ਬੱਕਰੀ ਚਲੀ ਜਾਂਦੀ ਹੈਗੀ।
ਇੱਕ ਆ ਉਹ ਪਰੇ ਆ ਕ੍ਰਾਸ ਬਰੀਡ ਆ।
ਛੇ ਜਿਹੜੇ ਲੈ ਬੱਕਰੀ।
ਕਰਾ ਦੀ ਯਾਰ ਪੰਜ
ਆਈ ਆਖਿਆ ਇਹਨੂੰ
ਤੇਰੀ ਮਰਜ਼ੀ ਦੇ ਤੇ ਐਵੇਂ ਦੇ ਤੋਹਫਾ।
ਲਿਖਾਈ ਯਾਰ, ਲਿਖਾਈ ਕਰਾ ਦੀ ਪੰਜ ਸੌ।
ਉਹ ਫੜ ਲਾ ਸਾਈ।
ਉਹ ਕਰਾ ਦੀ ਪੰਜ ਨੂੰ ਲਿਖਾਈ ਨਾ ਭੱਜ
ਜਾ ਲਿਖਾਈ ਕਰਾ ਦੀ ਜਾ, ਚੱਲ ਜਿਹਨੇ ਕਹਿਤਾ ਜਾ ਜਾ
ਮੇਰੀ
ਆਉਣਾ ਸਿੱਧੂ
ਲਿਖਾ। ਨਹੀਂ ਆ ਲੈ
ਇੱਧਰ ਸੁਣ ਗੱਲ,
ਲਿਖਾਈ ਹੋ ਗਿਆ
ਫੜ,
ਲੈਣੀ ਕਿ ਨਹੀਂ ਲੈਣੀ,
ਭਾਵੇਂ
ਨਹੀਂ ਆ ਫੜ ਲੈ, ਵੇਚਣੀ ਆ ਵੇਚਣੀ, ਜਾ ਲਿਖਾਈ
ਵੇਚਣੀ ਨਹੀਂ ਵੇਚਣੀ? ਹਾਂ ਨਾ ਦੱਸ, ਇਹਦਾ
ਹੋਈ
ਕਰਾ ਦੀ
ਕੋਈ ਨਹੀਂ ਗੱਲ
ਹੋ
ਫਿਰ, ਫੜ ਲੈ ਜਾ
ਹੈਗੀ, ਲਿਖਾਈ
ਗਈ ਯਾਰ।
ਜਾ ਫੜ ਲੈ
ਤੇਰੀ ਹੈ।
ਉਹ ਪੰਜ ਸੌ
ਹਾਂ ਨਾ
ਨਾ ਆ ਲੈ ਆ ਲੈ ਪਾ ਫੜ
ਲਿਖਾਈ ਕਰਾਈ, ਪੰਜ ਨੂੰ ਲਿਖਾਈ ਓ
ਉਹ ਹੋ ਜਾਣ ਦੇ ਯਾਰ,
ਉਹ ਨਹੀਂ ਨਹੀਂ
ਯਾਰ ਮੋਟੂ ਪੰਜ ਨੂੰ ਲਿਖਾਈ ਇਹਦੀ ਨਾ ਪੰਜ
ਫੜ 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 ਨੋਟ ਆਪਦਾ ਪੰਜ ਸੌ।
ਹਾਂ ਐ ਨਹੀਂ
ਲੈ ਦਿਮਾਗ 'ਚ ਫਰਕ ਆ ਮੇਰੇ ਮੇਰੇ ਦਿਮਾਗ 'ਚ ਐਡੀ ਬੱਕਰੀ
ਆਪ ਕਹਿ ਦੋ ਸੌ
ਓਏ ਆਪ ਆਪ ਕਰ ਲਓ ਯਾਰ, ਯਾਰ ਕੀ ਹੁੰਦਾ ਯਾਰ ਮੋਟੂ,
ਪੰਜ ਦੀ ਦੇ ਮੈਂ ਦਿਮਾਗ 'ਚ ਫਰਕ ਆ ਮੇਰੇ?
ਲੈ
ਆਪ ਆਪ ਕਰ ਲਓ, ਕੁਛ ਨਹੀਂ
ਦਿਓ ਦਿਓ ਯਾਰ, ਨਵੇੜੋ ਕੰਮ ਕਿਵੇਂ ਨਾ ਕਿਵੇਂ।
ਦੇ ਦੇ ਲਿਖਾਈ ਕੱਟ ਬਾਈ, ਲਿਖਾਈ ਕਰਾ ਦੇ ਪੰਜ
ਦੱਸ ਦੇ ਪਹਿਲਾਂ ਮੁੜ ਕੇ ਫੇਰ ਆਖੇਗਾ। ਕਿੰਨੇ ਦੀ? ਨਹੀਂ ਲਿਖਾਉਣੀ, ਮੈਂ ਨਹੀਂ ਲਿਖਾਉਣੀ।
ਐਨ ਮੂੰਹ ਰੱਖ।
ਲਾ ਲਿਖਾ ਬਾਲਾ ਚੌੜਾ ਭਰਨਾ ਨਾ ਲਿਖਾ।
ਨਹੀਂ ਨਹੀਂ, ਮੈਂ ਨਹੀਂ ਲਿਖਾਉਣੀ।
ਓ ਯਾਰ ਹੋਰੋਂ ਕਰ ਲਓ।
ਬਾਈ ਪੰਜ ਦੀ ਬੱਕਰੀ ਆ, ਨਾਲ ਲਿਖਾਵਾਂ ਦਿਮਾਗ 'ਚ ਫਰਕ ਆ, ਨਵੀਂ ਬੱਕਰੀ ਹੈ
ਅੱਧੋ ਅੱਧੀ ਕਰ ਦੋ ਯਾਰ,
ਓਏ ਲਿਖਾਈ ਤਾਂ ਆਪੋ ਆਪਣੀ,
ਇਹ ਤਾਂ ਕੱਲ ਆਈ ਯਾਰ ਰੱਖੀ ਹੈ ਤੇ ਦੋ ਦਿਨ ਵੇਖੀ ਬੱਕਰੀ ਹੈ।
ਸੌ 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 ਘੱਟ ਕਰ ਦੋ, ਸੌ ਘੱਟ ਪੰਜ ਦੀ ਹੋ ਗਈ,
ਸੌ ਘੱਟ ਕਰ ਲਓ ਇੱਕ ਪਾਸਿਓਂ।
ਆਪਾਂ ਆਪਣੀ ਕਰਾ ਦੀ
ਸੌ ਸੌ ਘੱਟ ਪੰਜ
ਜੋ ਹੋ ਗਈ ਸੌ ਘੱਟ ਸੌ।
ਚੱਲ ਹੋ ਗਈ ਯਾਰ, ਲਿਖਾਈ ਆਪੋ ਆਪਣੀ ਹੋ ਗਈ।
ਦੀ ਹੋ ਗਈ,
ਸੌ ਘੱਟ ਨਾ ਕੀ ਜਾਨ ਨਿਕਲਦੀ ਉਹਦੇ ਵਾਲੀ ਗੱਲ ਤੇਰੀ।
ਸੌ ਘੱਟ ਦੀ ਲਿਖਾਈ ਆਪੋ ਆਪਦੀ, ਸੌ ਘੱਟ ਪੰਜ ਲਿਖ
ਫੜ ਲਾ ਚੱਲ।
ਮੈਂ ਲੱਲੂ ਲੈਣੇ ਸਾਡੇ ਨਾਲ
ਨੰਜਾ ਸੌ ਦਾ ਸੌਦਾ ਹੋ ਗਿਆ ਬਾਈ। ਲੈ ਬਾਈ, ਬਾਈ ਬਲਦੇਵ ਨੂੰ ਮਸਾਂ ਬਣਾਇਆ ਆਹ ਸੌਦਾ, ਨੰਜਾ ਸੌ ਦਾ ਸਿਰੇ ਚੜਾਤਾ।
ਸੌ ਇਹ ਕਦੋਂ ਨੇ ਚਾਰ ਸੌ।
ਹਰ ਇੱਕ ਚੈੱਕ ਹਰ ਚੈੱਕ ਕਰ ਲੈਂਦੇ ਮੈਨੂੰ, ਹਮ ਚੈੱਕ ਕਰ ਲੈਂਦੇ।
ਚੈੱਕ ਕਰ, ਚੈੱਕ ਕਰ ਬਾਈ, ਖੁਸ਼ੀ ਨਾਲ, ਹਾਂ ਖੁਸ਼ੀ ਨਾਲ ਕਰ ਚੈੱਕ।
ਉਹ ਪਕੜੇ ਚਲਾ, ਪਕੜੇ ਪਕੜੇ।
ਫੜ ਬਾਈ, ਫੜ ਇਹਨੂੰ ਚੰਗੀ ਤਰ੍ਹਾਂ ਚੈੱਕ ਕਰ ਲਾ ਬਾਈ।
ਸੌਦਾ ਸਿਰੇ ਚੜ ਗਿਆ ਉਣੰਜਾ ਸੌ ਦਾ ਬਾਈ।
ਤੂੰ ਪੀ ਕੇ ਵੇਖ ਦੁੱਧ।
ਹਾਂ, ਨਾਲੇ ਪਤਾ ਲੱਗ ਜੂ ਖੜ ਚ ਹੈਗੀ ਆ ਕਿ ਨਹੀਂ।
ਉਹ ਦੋਂਦੀ ਕਰੀ ਬੈਠਾ ਹੈ ਤਾਂ।
ਲੈ
ਇਹ ਵੀ ਤੂੰ ਲਿਖਾ ਦੇ ਲੈ।
ਕੱਟ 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 ਪਰਚੀ, ਕੱਟ ਪਰਚੀ।
ਚਾਰ,
ਆ ਪੈਸੇ ਗਿਣੀ ਜਾਂਦਾ ਤੂੰ, ਪਰਚੀ ਵੀ ਨਾ ਕੱਟ ਸਕਦਾ।
ਪੰਜ।
ਇਹ ਵੀ ਲਿਖਾ ਦੋਨੇ।
ਲੈ ਵੀ ਕਹਿ ਬੜੇ ਬਚੇ ਬਈ।
ਔਰ ਬਾਬਾ ਕੀ ਹਾਲ ਹੈ?
ਆ
ਸਾਡੇ ਬਾਈ ਦੀਆਂ ਲਿਖੀ ਦਿਆ ਕਰ, ਦੇਖੀ ਜਾਊਗੀ।
ਨਹੀਂ ਹੁਣ ਨਹੀਂ ਹੁਣ ਛੀ ਦੀਆਂ ਵੀ ਨਹੀਂ ਹੋਣੀਆਂ ਬਾਈ, ਨਹੀਂ।
ਜੋੜੀ ਆਹ।
ਕੀ ਕਰੀ ਨੀ ਮੋਟੂ, ਅਸੀਂ ਨੂੰ ਲਿਖਾਈ ਕਰਾ
ਹਾਂ, ਬੱਕਰਾ ਦੇ ਤਿੰਨੇ ਨੌ ਹਜ਼ਾਰ ਦੇ ਫੜਾ ਬੱਕਰਾ ਤੇ ਆ, ਕਿਉਂ ਨਾ ਬਾਈ?
ਉਹ ਨਹੀਂ ਹੋਣਾ।
ਚੱਲ ਆ ਜਾ ਹੁਣ, ਤੇਰੇ ਸਾਰੇ ਵਿਕਦੇ ਆ।
ਹਾਂ,
ਲੈ।
ਬੋਲ।
ਦੱਸੀ ਹੁਣ ਕਰਾਂ।
ਨਹੀਂ ਹੋਣੀਆਂ ਬਾਈ।
ਨੌ ਹਜ਼ਾਰ ਤਿੰਨੇ।
ਲਿਖਾਈ ਆਪੋ ਆਪ ਦੀ।
ਹੂੰ, ਹੂੰ, ਨਹੀਂ ਨਹੀਂ ਬਾਈ, ਆ ਗੱਬਣ ਹੈ ਯਾਰ ਬੱਕਰੀ ਆ ਬਾਈ, ਵੇਖ ਲੈ ਤੂੰ ਪਾ ਕੱਢ ਕੇ ਵੇਖ ਲੈ।
ਹਾਂ, ਉਹ ਤੂੰ ਗੱਭਣ ਹੀ ਮੰਨ ਯਾਰ, ਪਰ ਵੇਚੇਗਾ ਤਾਂ ਸਹੀ।
ਚੱਲ ਗੱਬਣ ਰੱਖ ਲੈ ਯਾਰ ਓਏ ਬਾਈ।